ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ ਪੜਦੇ ਆ ਨਾ ਜ਼ਿਕਰ ਮਿਲਦਾ ਹੈ ਗੁਰੂ ਪਿਤਾ ਜੀ ਦੇ ਸਮੇਂ ਚੌਥੇ ਪਾਤਸ਼ਾਹ ਜੀ ਦੇ ਸਮੇਂ ਜੋਤ ਇੱਕ ਹੀ ਹੈ ਜਦੋਂ ਉਹ ਜੋਤ ਚੌਥੇ ਜਾਮੇ ਵਿੱਚ ਵਿਚਰ ਰਹੀ ਹੈ ਇਦਾਂ ਕਹਿ ਲਈਏ ਗੁਰੂ ਪਿਤਾ ਜੀ ਦੇ ਦਰਬਾਰ ਵਿੱਚ ਇੱਕ ਸਿੱਖ ਹੁੰਦਾ ਹੈ ਭਾਈ ਆਦਮ ਜੀ ਹੁਣ ਜਦੋਂ ਉਹ ਸਿੱਖ ਆਇਆ ਉਹਦੇ ਅੰਦਰ ਦੀ ਭਾਵਨਾ ਹੈ ਵੀ ਮਾਲਕ ਜੀ ਨੇ ਬੜਾ ਕੁਝ ਦਿੱਤਾ ਹੋਇਆ ਹੈ ਧਨ ਪਦਾਰਥਾਂ ਦੀ ਕਮੀ ਨਹੀਂ ਹੈ ਘਰ ਵਿੱਚ ਪਰ ਇੰਨਾ ਧਨ ਪਦਾਰਥਾਂ ਨੂੰ ਸਾਂਭਣ ਵਾਲਾ ਕੋਈ ਵੀ ਨਹੀਂ ਘਰ ਵਿੱਚ ਔਲਾਦ ਨਹੀਂ ਹੈ ਬੱਚਾ ਨਹੀਂ ਹੈ ਹੁਣ ਅੰਦਰ ਇੱਛਾ ਤੇ ਐ ਵੀ ਮੈਂ ਗੁਰੂ ਜੀ ਤੋਂ ਜਾ ਕੇ ਇਹ ਦਾਤ ਮੰਗਾ ਕਿਉਂਕਿ ਦਤਾਰ ਨੇ ਦੇਣ ਵਾਲੇ ਨੇ ਬਹੁਤ ਵੱਡੇ ਭਾਗ ਨੇ ਭਾਈ ਆਦਮ ਜੀ ਦੇ ਪਹੁੰਚ ਗਿਆ ਪੂਰੇ ਦੇ ਕੋਲ ਦਤਾਰ ਦੇ ਕੋਲ ਆਪਾਂ ਤਾਂ ਕਈ ਵਾਰ ਨਾ ਕੱਚਿਆਂ ਪਿੱਲਿਆਂ ਕੋਲੀ ਚਲੇ ਜਾਂਦੇ ਆ ਪਟਕਦੇ ਫਿਰਦੇ ਆ ਕਿਉਂਕਿ ਬਾਣੀ ਨਹੀਂ ਪੜੀ ਸਮਝ ਨਹੀਂ ਇਹ ਸਬਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਸਮਝ ਲਿਆ ਤੇ ਮੰਨ ਨਹੀਂ ਰਹੇ ਬਿਰਲਿਆਂ ਨੂੰ ਛੱਡ ਕੇ ਜੇ ਪਤਾ ਵੀ ਲੱਗ ਗਿਆ ਵੀ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਨੇ ਇੱਕ ਓੰਕਾਰ ਮਨ ਚੰਦਰਾ ਮੰਨਦਾ ਹੀ ਨਹੀਂ ਤੇ ਜਿਨ੍ਹਾਂ ਦਾ ਮੰਨਦਾ ਹੈ ਵੱਡੇ ਭਾਗ ਹੁਣ ਜਿਸ ਸਮੇਂ ਭਾਈ ਆਦਮ ਜੀ ਆਏ ਵੱਡੇ ਭਾਗ ਸਹੀ ਕੋਲੇ ਆ ਗਏ ਪਤਾ ਹੈ ਦਤਾਰ ਕੌਣ ਹੈ ਕਿਹਦੇ ਦਰਵਾਜ਼ੇ ਅੱਗੇ ਪੜਿਆ ਜਾਂਦਾ ਹੈ ਸਾਚੇ ਸਾਹਿਬਾ ਕੀ ਨਾਹੀ ਕਰ ਤੇਰੇ ਮੇਰੇ ਜਾਂ ਤੁਹਾਡੇ ਦਰਵਾਜ਼ਿਆਂ 'ਗੇ ਸ਼ਬਦ ਨਹੀਂ ਪੜੇ ਜਾਂਦੇ ਇੱਕੋ ਇੱਕ ਘਰ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿੱਥੋਂ ਰੋਜ਼ ਆਵਾਜ਼ਾਂ ਆਉਂਦੀਆਂ ਨੇ ਸਾਚੇ ਸਾਹਿਬਾ ਕੀ ਨਾਹੀ ਕਰ ਤੇਰੇ ਘਰ ਤਾਂ ਤੇਰਾ ਸਭ ਕਿਛ ਹੈ ਇਹ ਨਹੀਂ ਕਿ ਕਿਸੇ ਪਦਾਰਥ ਦੀ ਕਮੀ ਹੈ ਤੇ ਦਰਵਾਜ਼ੇ ਕਿਸੇ ਲਈ ਬੰਦ ਵੀ ਨਹੀਂ ਹੁੰਦੇ ਆਮ ਤੇ ਦੁਨੀਆਂ ਵਿੱਚ ਆਪਾਂ ਕਿਸੇ ਤੋਂ ਕੁਝ ਮੰਗ ਲਈਏ ਨਾ ਕਿਸੇ ਨੇ ਬੜਾ ਸੋਣਾ ਲਿਖਿਆ ਸੀ ਕਿਸੇ ਵੀਰ ਨੇ ਉਹ ਕਹਿੰਦੇ ਨਾ ਮੈਨੂੰ ਥੋੜੇ ਰਪਿਆਂ ਦੀ ਲੋੜ ਪੈ ਗਈ ਇੱਕਦਮ ਜ਼ਰੂਰਤ ਪਈ ਤੇ ਮੈਂ ਆਪਣੇ ਦੋਸਤ ਦੇ ਘਰ ਦਾ ਦਰਵਾਜ਼ਾ ਖੜਕਾਇਆ ਉਹਨੇ ਦਰਵਾਜ਼ਾ ਖੋਲਿਆ ਤੇ ਮੈਂ ਮੰਗ ਕੀਤੀ ਵੀ ਮੈਨੂੰ ਇੰਨੇ ਕੁ ਰੁਪਏ ਚਾਹੀਦੇ ਨੇ ਤੇ ਉਹਨੇ ਮੈਨੂੰ ਦੇ ਵੀ ਦਿੱਤੇ ਕਿਉਂਕਿ ਦੋਸਤੀ ਹੈ ਉਹਨੇ ਦੇ ਦਿੱਤੇ ਤੇ ਮੈਂ ਇਕਰਾਰ ਕਰ ਲਿਆ ਵੀ ਇੰਨੀ ਤਰੀਕ ਨੂੰ ਆਹ ਦਿਨ ਮੈਂ ਆ ਲੈ ਰ ਪਏ ਵਾਪਸ ਕਰ ਦੇ ਮੰਗਾ ਜਦੋਂ ਉਹ ਦਿਨ ਆਇਆ ਉਹ ਤਾਂ ਮੈਂ ਕੀ ਮੋੜਨੇ ਸੀ ਮੈਂ ਹੋਰ ਮੰਗਣ ਚਲਿਆ ਗਿਆ ਮੈਂ ਜਾ ਕੇ ਗੱਲ ਕੀਤੀ ਵੀ ਮੈਨੂੰ ਪਤਾ ਹੈ ਵੀਰ ਮੈਂ ਤੇਰੇ ਪਹਿਲਾਂ ਵਾਲੇ ਵੀ ਦੇਣੇ ਨੇ ਪਰ ਕੀ ਕਰਾਂ ਲੋੜ ਹੀ ਬੜੀ ਪੈ ਗਈ ਮੈਨੂੰ ਥੋੜੀ ਹੋਰ ਦੇ ਦੇ ਹੋਰ ਮਦਦ ਕਰ ਦੇ ਫਿਰ ਦੇ ਦਾਂਗਾ ਉਹ ਕਹਿਣ ਲੱਗਿਆ ਵੀ ਜੇ ਤੂੰ ਥੋੜਾ ਸਮਾਂ ਪਹਿਲਾਂ ਆ ਜਾਂਦਾ ਨਾ ਮੈਂ ਤੈਨੂੰ ਦੇ ਦਿੰਦਾ ਹੁਣ ਮੇਰੇ ਕੋਲ ਵੀ ਨਹੀਂ ਕਿਉਂਕਿ ਮਨੁੱਖ ਦੀ ਸਮਰੱਥਾ ਨਹੀਂ ਹੈ ਜੇ ਆਪਾਂ ਚਾਹੀਏ ਨਾ ਸਮਰੱਥਾ ਨਹੀਂ ਮਨੁੱਖ ਦੀ ਸਮਰੱਥ ਤੇ ਇੱਕੋ ਹੀ ਇਹ ਦਤਾਰ ਉਹ ਕਹਿਣ ਲੱਗਿਆ ਵੀ ਮੈਂ ਦੇ ਦੇਣੇ ਸੀ ਮੈਂ ਤੇ ਆਪ ਕੰਮ ਲਈ ਵਰਤ ਲੈ ਜਿੰਨੇ ਕ ਸੀ ਮੇਰੇ ਕੋਲ ਦਾ ਉਹ ਵੀਰ ਕਹਿੰਦਾ ਜਦੋਂ ਮੈਂ ਤੀਜੀ ਵਾਰ ਆਪਣੇ ਦੋਸਤ ਦੇ ਘਰ ਵੱਲ ਨੂੰ ਰੁੱਖ ਕੀਤਾ ਨਾ ਮੇਰੇ ਦੋਸਤ ਨੇ ਮੈਨੂੰ ਦੂਰੋਂ ਆਉਂਦਿਆਂ ਵੇਖਿਆ ਆਪਣੇ ਪੁੱਤ ਨੂੰ ਆਵਾਜ਼ ਦਿੱਤੀ ਪੁੱਤਰਾ ਦਰਵਾਜ਼ਾ ਬੰਦ ਕਰ ਦੇ ਤੇ ਉਹਨੇ ਪੁੱਛਿਆ ਪਿਤਾ ਜੀ ਉੱਤੇ ਤੁਹਾਡਾ ਦੋਸਤਾਰੇ ਬਿਲਕੁਲ ਸਾਹਮਣੇ ਆ ਗਿਆ ਤੇ ਅੱਗੋਂ ਨੇ ਜਵਾਬ ਦਿੱਤਾ ਕਿੰਦਾ ਦੋਸਤ ਨਹੀਂ ਮੰਗਤਾ ਹੀ ਇਹ ਤੂੰ ਬੰਦ ਕਰ ਦੇ ਉਹਦੀ ਮਨ ਚ ਖਿਆਲ ਹੈ ਵੀ ਸ਼ਾਇਦ ਅੱਜ ਹੋਰ ਮੰਗਣ ਆ ਰਿਹਾ ਹੋਵੇਗਾ ਕਿੰਦੀ ਜਦੋਂ ਦੋਸਤ ਦੇ ਘਰ ਦਾ ਦਰਵਾਜ਼ਾ ਬੰਦ ਹੋਇਆ ਨਾ ਉਸ ਦਰਵਾਜ਼ੇ ਤੇ ਖੜਕੇ ਮੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਦਰਵਾਜ਼ਾ ਚਿੱਤੇ ਆਇਆ ਮਨ ਚ ਖਿਆਲ ਬਣਿਆ ਦਾਤਿਆ ਤੇਰੇ ਘਰ ਤੋਂ ਮੈਂ ਕਿੰਨੀ ਵਾਰੀ ਆ ਕੇ ਮੰਗਦੇ ਪਰ ਤੂੰ ਕਦੇ ਦਰਵਾਜ਼ੇ ਬੰਦ ਨਹੀਂ ਕੀਤੇ ਸਗੋਂ ਸਵੇਰੇ ਸਵਕਤ ਹੀ ਅੰਮ੍ਰਿਤ ਵੇਲੇ ਦਰਵਾਜ਼ੇ ਖੁੱਲ ਜਾਂਦੇ ਨੇ ਵੀ ਆਜੋ ਭਾਈ ਜੀ ਨੂੰ ਲੋੜ ਹੈ ਉਹ ਵੱਖਰੀ ਗੱਲ ਹੈ ਕਿ ਕਈ ਵਾਰ ਨਾ ਆਪਾਂ ਗੁਰੂ ਜੀ ਦੇ ਸਿਧਾਂਤਾਂ ਨੂੰ ਪਿੱਛੇ ਰੱਖਦੇ ਆਂ ਪਰ ਇੱਥੇ ਕੋਈ ਲੋੜਵੰਦ ਆ ਜੇ ਭੁੱਖਾ ਨਹੀਂ ਮੜਨਾ ਚਾਹੀਦਾ ਖਾਲੀ ਨਹੀਂ ਮੜਨਾ ਚਾਹੀਦਾ ਇਹ ਗੁਰੂ ਘਰ ਦੇ ਸਿਧਾਂਤ ਨੇ ਤੇ ਮਨ ਵਿੱਚ ਖਿਆਲ ਚੱਲਿਆ ਵੀਰ ਕਹਿੰਦੇ ਵੀ ਇੱਕੋ ਇੱਕ ਦਰਬਾਰ ਹੈ ਜਿਸ ਘਰ ਵਿੱਚ ਰੋਜ਼ ਪੜਿਆ ਜਾਂਦੇ ਵੀ ਇਸ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ ਇੱਥੇ ਕਿਸੇ ਲਈ ਦਰਵਾਜ਼ਾ ਬੰਦ ਨਹੀਂ ਹੁੰਦਾ ਕੋਈ ਵੀ ਆ ਸਕਦਾ ਹੈ ਭਾਵੇਂ ਕਿਸੇ ਦੇ ਕੀਮਤੀ ਕੱਪੜੇ ਨੇ ਪਾ ਮੇ ਕਿਸੇ ਦੇ ਟਾਕੀਆਂ ਵਾਲੇ ਕੱਪੜੇ ਪਾਏ ਨੇ ਕਿਸੇ ਨੂੰ ੱਤਕੇ ਨਹੀਂ ਪੈਂਦੇ ਗੁਰੂ ਪਿਤਾ ਜੀ ਇਹੀ ਗੱਲ ਸਾਨੂੰ ਸਮਝਾ ਰਹੇ ਨੇ ਪੁੱਤ ਦਤਾਰ ਕੋਲੇ ਆਇਆ ਕਰ ਧੰਨ ਪਾਈ ਆਦਮ ਜੀ ਪਹੁੰਚ ਗਏ ਦਤਾਰ ਕੋਲੇ ਮਨ ਵਿੱਚ ਲਾਲਸਾ ਹੈ ਇੱਛਾ ਹੈ ਬੱਚੇ ਦੀ ਦਾਤ ਪ੍ਰਾਪਤ ਹੋ ਜਾਵੇ ਮਾਲਕ ਨੇ ਬੜਾ ਕੁਝ ਦਿੱਤੇ ਇਹਨੂੰ ਸਾਂਭਣ ਵਾਲਾ ਵੀ ਮਿਲ ਜਾਵੇ ਪੁੱਤ ਦੀ ਦਾਤ ਮਿਲ ਜਾਵੇ ਹੁਣ ਗੁਰੂ ਦਰਬਾਰ ਵਿੱਚ ਆ ਕੇ ਨਾ ਸੰਗਤਾਂ ਨੂੰ ਵੇਖ ਕੇ ਸੇਵਾ ਆਰੰਭ ਦਿੱਤੀ ਜਿਵੇਂ ਜਿਵੇਂ ਸੰਗਤਾਂ ਕਰਦੀਆਂ ਨੇ ਸੰਗਤ ਵਿੱਚ ਵੀ ਬੈਠਣਾ ਆਪਦੇਸ਼ ਵੀ ਸੁਣਨਾ ਫਿਰ ਪੰਗਤ ਵਿੱਚ ਜਾ ਕੇ ਵੀ ਸੇਵਾ ਨਿਭਾਉਣੀ ਤੇ ਜਦੋਂ ਪੰਗਤ ਵਿੱਚ ਜਾਣਾ ਗੁਰੂ ਕੇ ਲੰਗਰਾਂ ਵਿੱਚ ਜਾਣਾ ਇਤਿਹਾਸ ਕਰ ਦੱਸਦੇ ਨੇ ਭਾਈ ਆਦਮ ਜੀ ਨੇ ਲੱਕੜ ਢੋਣ ਦੀ ਸੇਵਾ ਆਰੰਭ ਦਿੱਤੀ ਲੱਕੜਾਂ ਲੈ ਕੇ ਆਉਂਦੇ ਨੇ ਉਨਾ ਸਮਿਆਂ ਵਿੱਚ ਨਾ ਇਹ ਵੀ ਖਾਸ ਜ਼ਰੂਰਤ ਹੁੰਦੀ ਸੀ ਅੱਜ ਤੇ ਬੜੇ ਸਾਧਨ ਹੋ ਗਏ ਉਦੋਂ ਲੱਕੜ ਦਾ ਪਹਿਲਾਂ ਧਿਆਨ ਰੱਖਿਆ ਜਾਂਦਾ ਸੀ ਕਿਉਂਕਿ ਜੇ ਲੱਕੜ ਹੋ ਤਾਂ ਹੀ ਚੁੱਲ੍ਹੇ ਵਿੱਚ ਅੱਗ ਬਲੇਗੀ ਕਹਿੰਦੇ ਭਾਈ ਆਦਮ ਜੀ ਸੇਵਾ ਕਰਦੇ ਨੇ ਮਨ ਵਿੱਚ ਇੱਛਾ ਹੈ ਕਿ ਦਾਤ ਮਿਲ ਜਾਵੇ ਸੇਵਾ ਕਰਦਿਆਂ ਕਰਦਿਆਂ ਇਹ ਧੀ ਬਖਸ਼ਿਸ਼ ਹੋਈ ਕਿ ਸਾਰੀਆਂ ਇਸ਼ਾਮਾਂ ਹੀ ਮੁੱਕ ਗਈਆਂ ਸਾਰੀਆਂ ਇੱਛਾ ਪੂਰੀਆਂ ਹੀ ਹੋ ਗਈਆਂ ਭਾਵੇਂ ਕੋਈ ਤਮੰਨਾ ਰਹੀ ਨਹੀਂ ਗਈ ਬਸ ਇੱਕੋ ਹੀ ਤਮੰਨਾ ਰਹਗੀ ਮੰਗਨ ਆ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਨਾ ਇਹ ਦੂ ਵੱਡੀ ਦਾਤ ਕੀ ਹੋ ਸਕਦੀ ਆ ਸੰਗਤ ਕਰਦਿਆਂ ਕਰਦਿਆਂ ਐਸਾ ਪਿਆਰ ਬਣਿਆ ਹੁਣ ਸੇਵਾ ਤੇ ਕਰਦੇ ਨੇ ਪਰ ਲਾਲਸਾ ਕੋਈ ਨਹੀਂ ਹਾਲਾਂਕਿ ਜਦੋਂ ਆਏ ਸੀ ਆਏ ਸੀ ਲਾਲਸਾ ਲੈ ਕੇ ਇੱਛਾ ਲੈ ਕੇ ਪਰ ਜਿਵੇਂ ਹੀ ਸੇਵਾ 'ਚ ਲੱਗੇ ਹੁਣ ਕੋਈ ਵੀ ਅੰਦਰ ਇੱਛਾ ਨਹੀਂ ਰਹੀ ਬਸ ਇੱਕੋ ਇੱਛੇ ਜੁੜਿਆ ਰਹਾ ਭਗਤ ਰਵਿਦਾਸ ਜੀ ਵੀ ਸਮਝਾਉਂਦੇ ਆ ਨਾ ਕਿੰ ਲੱਗੇ ਵੀ ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ ਏ ਮੇਰੇ ਮਾਲਕ ਜੀਓ ਮੈਂ ਕਿਸੇ ਤੋਂ ਨਹੀਂ ਡਰਦਾ ਬਸ ਇੱਕੋ ਹੀ ਡਰ ਏ ਮੈਨੂੰ ਕਿਤੇ ਤੇਰੇ ਨਾਲੋਂ ਪ੍ਰੇਮ ਨਾ ਕੱਟ ਜਾਵੇ ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ ਮੈਨੂੰ ਤੇ ਡਰ ਲੱਗਦਾ ਇਸ ਗੱਲ ਤੋਂ ਕਿਤੇ ਪਿਆਰ ਨਾ ਕੱਟ ਜੇ ਤੁਹਾਡੇ ਨਾਲ ਹੋਰ ਭਾਵੇਂ ਦੁਨੀਆ ਦਾ ਰਾਜਾ ਮਹਾਰਾਜਾ ਜੇ ਕੋਈ ਮੈਨੂੰ ਕਿਸੇ ਦਾ ਡਰ ਨਹੀਂ ਮੈਂ ਸੱਚ ਕਹਿਣਾ ਨਹੀਂ ਡਰਦਾ ਮੈਂ ਸਭ ਕੁਝ ਸਾਹਮਣੇ ਕਹਿ ਦਿੰਨੇ ਮੈਨੂੰ ਕਿਸੇ ਦਾ ਡਰ ਨਹੀਂ ਨਾ ਇੱਥੋਂ ਤੱਕ ਮੌਤ ਤੋਂ ਵੀ ਮੈਨੂੰ ਡਰ ਨਹੀਂ ਲੱਗਦਾ ਇੱਕੋ ਹੀ ਡਰ ਹੈ ਵੀ ਪ੍ਰੇਮ ਨਹੀਂ ਕੱਟਣਾ ਚਾਹੀਦਾ ਪਿਆਰ ਨਹੀਂ ਕੱਟਣਾ ਚਾਹੀਦਾ ਇਹੀ ਇੱਛਾ ਭਾਈ ਆਦਮ ਜੀ ਦੇ ਅੰਦਰ ਪੈਦਾ ਹੋ ਗਈ ਪ੍ਰੇਮ ਨਹੀਂ ਜਾਣਾ ਚਾਹੀਦਾ ਸਮਾ ਆਇਆ ਕਿੰਦੀ ਨਾ ਇੱਕ ਸੰਗਤ ਦਾ ਜਥਾ ਅਚਾਨਕ ਬੜੀ ਦੂਰ ਤੋਂ ਚੱਲ ਕੇ ਜਦੋਂ ਆ ਰਿਹਾ ਹੈ ਬਰਸਾਤ ਹੋਣੀ ਸ਼ੁਰੂ ਹੋ ਗਈ ਜਥਾ ਬੜੀ ਦੂਰੋਂ ਚੱਲਿਆ ਹੋਇਆ ਹੈ ਬਰਸਾਤ ਪਈ ਤੇ ਝੜੀ ਹੀ ਲੱਗ ਗਈ ਹੁੰਦਾ ਨਾ ਝੜੀਆਂ ਲੱਗ ਜਾਂਦੀਆਂ ਨੇ ਕਈ ਵਾਰ ਸ਼ਾਉਣ ਦੇ ਮਹੀਨੇ 'ਚ ਤੇ ਆਮ ਹੀ ਹੁੰਦਾ ਹੈ ਕਈ ਵਾਰ ਸਿਆਲ ਵਿੱਚ ਵੀ ਝੜੀ ਲੱਗ ਜਾਂਦੀ ਆ ਹੁਣ ਇਹ ਸਰਦੀ ਦੀ ਰੁੱਤ ਹੈ ਇੱਕ ਤੇ ਹੈ ਠੰਡ ਉਤੋਂ ਮੀਂਹ ਪੈਣ ਲੱਗਿਆ ਬਰਸਾਤ ਹੋ ਰਹੀ ਆ ਤੇ ਕਿਣਮਣ ਹੋਈ ਜਾ ਰਹੀ ਆ ਤੇ ਲਾਂਗਰੀ ਬੀਰਾਂ ਦਾ ਪਹਿਲਾ ਕੰਮ ਹੈ ਬਾਲਣ ਨੂੰ ਸੰਭਣਾ ਬਜ਼ੁਰਗ ਮਤਾਮਾਂ ਬੈਠੀਆਂ ਨੇ ਇਹਨਾਂ ਨੂੰ ਪਤਾ ਹੋਣਾ ਹੈ ਅੱਗੇ ਵੀ ਨਾ ਥੋੜੇ ਸਮੇਂ ਪਹਿਲਾਂ ਦੀ ਗੱਲ ਕਰੀਏ ਜਦੋਂ ਵੀ ਮੀਂਹ ਪੈਂਦਾ ਸੀ ਮਤਾਮਾਂ ਦਾ ਸਭ ਤੋਂ ਪਹਿਲਾਂ ਹੀ ਇਹ ਕੰਮ ਹੁੰਦਾ ਸੀ ਵੀ ਬਾਲਣ ਸੰਭ ਲਈਏ ਕਿਉਂਕਿ ਜੇ ਬਾਲਣ ਹੋਏਗਾ ਤਾਂ ਹੀ ਘਰ ਵਿੱਚ ਪ੍ਰਸ਼ਾਦਾ ਪਾਣੀ ਬਣੇਗਾ ਹੁਣ ਲਾਂਗਰੀ ਵੀਰਾਂ ਦਾ ਵੀ ਖਿਆਲ ਹੈ ਵੀ ਬਾਲਣ ਸੰਭਿਆ ਜਾਵੇ ਬੜੇ ਸੰਜਮ ਦੇ ਨਾਲ ਬਾਲਣ ਨੂੰ ਵਰਤਿਆ ਜਾਵੇ ਕਿਉਂਕਿ ਸੰਗਤਾਂ ਆ ਰਹੀਆਂ ਨੇ ਤੇ ਸੱਚੀ ਹੈ ਨਾ ਜਿੱਥੇ ਗੁਰੂ ਜੀ ਨੇ ਗੁਰੂ ਦੀ ਸੰਗਤ ਨਹੀਂ ਵੀ ਹੋਣਾ ਸੱਚ ਤੀਰਾ ਪੈਸ਼ਕਾਰਿਆ ਤੇ ਸਦੀਵੀ ਸੱਚ ਹੈ ਹੁਣ ਲਾਂਗਰੀ ਵੀਰਾਂ ਦਾ ਪੂਰਾ ਧਿਆਨ ਹੈ ਵੀ ਸੰਜਮ ਦੇ ਨਾਲ ਬੱਲਣ ਨੂੰ ਵਰਤੀਏ ਤਾਂ ਜੋ ਹਰ ਇੱਕ ਤੱਕ ਪ੍ਰਸ਼ਾਦਾ ਭੋਜਨ ਪਹੁੰਚਾਇਆ ਜਾਵੇ ਤੇ ਇੰਨੇ ਨੂੰ ਇਹ ਸੰਗਤ ਦਾ ਜਥਾ ਵੀ ਆ ਜਾਂਦਾ ਜੋ ਮੀਂਹ ਦੇ ਨਾਲ ਭਿੱਜਿਆ ਹੋਇਆ ਹੈ ਬਸਤਰ ਗਿੱਲੇ ਹੋਏ ਹੋਏ ਨੇ ਸਰਦੀ ਦੇ ਦਿਨ ਨੇ ਦੰਦ ਕੜਕਾ ਵੱਜ ਰਹੇ ਹੈ ਹੁਣ ਜੀਨੂੰ ਠੰਡ ਲੱਗਦੀ ਹੋਵੇ ਨਾ ਸਰਦੀ ਦੇ ਮੌਸਮ ਵਿੱਚ ਜਿਹਦੇ ਵਸਤਰ ਗਿੱਲੇ ਹੋਏ ਹੋਣ ਉਹਦੀ ਸਭ ਤੋਂ ਪਹਿਲੀ ਲੋੜ ਹੁੰਦੀ ਹੈ ਨਿੱਗ ਨਿੱਗ ਮਿਲ ਜਾਵੇ ਭੋਜਨ ਪ੍ਰਸ਼ਾਦਾ ਤੇ ਬਾਅਦ ਦੀ ਗੱਲ ਹੈ ਨਾ ਪਹਿਲਾਂ ਨਿੱਗ ਮਿਲੇ ਹੁਣ ਜਿੰਨੀ ਵੀ ਸੰਗਤ ਆਈ ਆ ਜਿੰਨਾ ਵੀ ਜਥਾ ਆਇਆ ਸਾਰਿਆਂ ਦੇ ਮਨ ਦੀ ਲੋਚ ਹੈ ਵੀ ਜੇ ਕੋਈ ਅੱਗ ਬਾਲ ਦੇਵੇ ਅਸੀਂ ਨੱਗ ਦਾ ਆਨੰਦ ਮਾਣ ਲਈਏ ਅੱਗ ਸੇਕ ਲਈਏ ਹੁਣ ਇਹ ਵੀ ਦਿਖਾਈ ਦੇ ਰਿਹਾ ਵੀ ਬਾਲਣ ਵੀ ਸੰਜਮ ਨਾਲ ਵਰਤਣਾ ਚਾਹੀਦਾ ਕਿਉਂਕਿ ਸੰਗਤਾਂ ਆ ਰਹੀਆਂ ਨੇ ਭੋਜਨ ਪ੍ਰਸ਼ਾਦਾ ਵੀ ਚਾਹੀਦਾ ਕਹਿੰਦੇ ਇਸ ਗੱਲ ਦਾ ਪਤਾ ਲੱਗਿਆ ਭਾਈ ਆਦਮ ਜੀ ਨੂੰ ਇਸ ਸੰਗਤ ਦਾ ਜਥਾ ਹੈ ਉਹਦੀ ਤਮੰਨਾ ਹੈ ਨੱਗ ਮਿਲ ਜਾਵੇ ਬਾਲਣ ਵੀ ਸੰਜਮ ਨਾਲ ਵਰਤਿਆ ਜਾ ਰਿਹਾ ਕੀ ਕੀਤਾ ਜਾਵੇ ਭਾਈ ਆਦਮ ਜੀ ਆਪਣੇ ਘਰ ਗਏ ਹੁਣ ਸੇਵਾ ਕਰਨ ਦੇ ਲਈ ਵੇਖੋ ਕਿੰਨਾ ਸਮਰਪਿਤ ਹੋ ਗਏ ਸੇਵਾ ਕਰਨ ਦੇ ਲਈ ਆਪਣੇ ਘਰ ਦੀਆਂ ਚੁਗਾਠਾਂ ਹੀ ਪੱਟ ਲੀਆਂ ਦਰਵਾਜ਼ੇ ਪੱਟ ਲੇ ਲੈ ਕੇ ਆ ਗਏ ਗੁਰੂ ਦਰਬਾਰ ਵਿੱਚ ਘਰ ਦੀਆਂ ਚੁਗਾਠਾਂ ਨੂੰ ਦਰਵਾਜ਼ੀਆਂ ਨੂੰ ਅੱਗ ਲਾ ਦਿੱਤੀ ਸੰਗਤ ਬੜੀ ਖੁਸ਼ ਹੋਈ ਨਿੱਗ ਮਿਲਿਆ ਕਿਉਂਕਿ ਠੰਡ ਬਹੁਤ ਜ਼ਿਆਦਾ ਸੀ ਵਸਤਰ ਵੀ ਗਿੱਲੇ ਹੋਏ ਹੋਏ ਸੀ ਹੁਣ ਜਦੋਂ ਸੰਗਤ ਖੁਸ਼ ਹੈ ਸੰਗਤ ਨੂੰ ਵੇਖ ਕੇ ਗੁਰੂ ਜੀ ਵੀ ਖੁਸ਼ ਨੇ ਜਿਹੜੇ ਸੰਗਤ ਦੀ ਸੇਵਾ ਕਰਦੇ ਆ ਨਾ ਸੰਗਤ ਨੂੰ ਖੁਸ਼ ਕਰਦੇ ਨੇ ਉਹਨਾਂ ਤੇ ਗੁਰੂ ਜੀ ਦੀ ਖੁਸ਼ੀ ਆ ਜਾਂਦੀ ਆ ਤਾਂ ਹੀ ਤੇ ਭਾਈ ਗੁਰਦਾਸ ਜੀ ਵੀ ਕਿਰਪਾ ਕਰਦੇ ਨੇ ਕਿ ਲੱਗੇ ਜਦੋਂ ਧਰਤੀ ਵਿੱਚ ਕੋਈ ਬੀਜ ਵੀਜਦੇ ਆ ਨਾ ਉਸ ਵੀਜੇ ਬੀਜ ਨੂੰ ਕਿੰਨਾ ਕ ਫਲ ਲੱਗਣਾ ਹੁੰਦਾ ਆ ਪਾਨੂੰ ਅੰਦਾਜ਼ਾ ਹੁੰਦਾ ਆ ਕਣਕ ਦਾ ਬੀਜ ਬੀਜਿਆ ਚੌਲਾਂ ਦਾ ਬੀਜ ਬੀਜਿਆ ਅੰਦਾਜ਼ਾ ਇਹ ਕਿੰਨੇ ਮਣ ਕਣਕ ਹੋਏਗੀ ਕਿੰਨੇ ਕਚੌਲ ਨਿਕਲਣਗੇ ਅੰਦਾਜ਼ਾ ਹੁੰਦਾ ਹੈ ਪਰ ਜੋ ਗੁਰਮੁਖਾਂ ਦੀ ਸੇਵਾ ਕਰਕੇ ਆਪਾਂ ਬੀਜ ਬੀਜਦੇ ਆ ਨਾ ਇਸ ਬੀਜੇ ਬੀਜ ਨੂੰ ਕਿੰਨਾ ਕ ਫਲ ਲੱਗਦਾ ਇਹ ਲਿਖ ਕੇ ਜਾਂ ਬੋਲ ਕੇ ਦੱਸਿਆ ਨਹੀਂ ਜਾ ਸਕਦਾ ਜਦੋਂ ਆਪਾਂ ਕੋਈ ਧਰਤੀ ਵਿੱਚ ਬੀਜ ਪਾਉਂਦੇ ਆ ਉਹਨਾਂ ਪਤਾ ਹੁੰਦਾ ਵੀ ਇਨੂੰ ਕਿਹੜਾ ਫਲ ਲੱਗਣਾ ਹੈ ਜੇ ਜਿਹੜਾ ਬੀਜ ਬੀਜੇ ਉਹੀ ਫਲ ਲੱਗੇਗਾ ਪਰ ਸੰਗਤ ਦੇ ਮੋਖ ਵਿੱਚ ਕੁਝ ਪਾ ਕੇ ਜਦੋਂ ਆਪਾਂ ਬੀਜ ਬੀਜਦੇ ਆਂ ਭਾਵੇਂ ਉਹ ਪ੍ਰਸ਼ਾਦੇ ਪਾਣੀ ਦਾ ਲੰਗਰ ਹੋਵੇ ਭਾਵੇਂ ਉਹ ਸ਼ਬਦ ਗੁਰੂ ਦਾ ਲੰਗਰ ਹੋਵੇ ਜਿਹਦੀ ਵੀ ਲੋੜ ਹੈ ਜਦੋਂ ਆਪਾਂ ਆਹ ਬੀਜ ਬੀਜਦੇ ਆਂ ਇਸ ਬੀਜੇ ਬੀਜ ਨੂੰ ਸਾਰੇ ਫਲ ਲੱਗਦੇ ਨੇ ਆਈ ਗੁਰਦਾਸ ਜੀ ਦੱਸਦੇ ਨੇ ਕਿ ਸਾਰੇ ਫਲ ਹੀ ਲੱਗਦੇ ਨੇ ਇਸ ਬੀਜੇ ਬੀਜ ਨੂੰ ਬੜੀ ਕਿਰਪਾ ਹੁੰਦੀ ਆ ਹੁਣ ਭਾਈ ਆਦਮ ਜੀ ਨੇ ਸੇਵਾ ਕੀਤੀ ਸੰਗਤ ਬੜੀ ਪਰਸੰਨ ਸੰਗਤ ਨੂੰ ਵੇਖ ਕੇ ਗੁਰੂ ਜੀ ਬੜਾ ਖੁਸ਼ ਹੋਏ ਗੁਰਮੁਖਾਂ ਨੂੰ ਪੁੱਛਿਆ ਵੀ ਇਹ ਅੱਗ ਬਾਲਣ ਦੀ ਸੇਵਾ ਕਿਹਨੇ ਕੀਤੀ ਬਾਲਣ ਕੌਣ ਕਿੱਥੋਂ ਲੈ ਕੇ ਆਏ ਹੈ ਗੁਰਸਿੱਖ ਦੱਸ ਦੇ ਨੇ ਵੀ ਤਾਂ ਭਾਈ ਆਦਮ ਜੀ ਨੇ ਸੇਵਾ ਕੀਤੀ ਆ ਉਹ ਘਰ ਦੀਆਂ ਚੁਗਾਠਾਂ ਹੀ ਲੈ ਆਏ ਸੇਵਾ ਦੇ ਲਈ ਇਤੋਂ ਆਪਾਂ ਇੱਕ ਸਿੱਖਿਆ ਹੋਰ ਵੀ ਲੈ ਲਈਏ ਜਦੋਂ ਵੀ ਆਪਾਂ ਸੇਵਾ ਕਰਨੀ ਹੈ ਨਾ ਅਕਲ ਦੇ ਨਾਲ ਕਰਨੀ ਆ ਅਕਲੀ ਸਾਹਿਬ ਸੇਵੀ ਹੈ ਜਿਸ ਚੀਜ਼ ਦੀ ਲੋੜ ਹੈ ਉਸ ਸੇਵਾ ਵਿੱਚ ਆਪਾਂ ਲੱਗ ਜਾਣਾ ਜੀ ਦੀ ਵੀ ਲੋੜ ਹੈ ਆਪਾਂ ਆਪੋ ਆਪਣੇ ਇਲਾਕੇ 'ਚ ਨਜ਼ਰ ਰੱਖਿਆ ਕਰੀਏ ਤੀਜੀ ਲੋੜ ਹੈ ਉਹਦੇ ਲਈ ਭਾਵੇਂ ਆਪਾਂ ਨੂੰ ਆਪਣੇ ਘਰ ਵਿੱਚੋਂ ਕੋਈ ਨਾ ਕੋਈ ਚੀਜ਼ ਵਰਤਣੀ ਪੈ ਜੇ ਜਿਹਦੇ ਲੋੜ ਹੈ ਉਹ ਜ਼ਰੂਰ ਸੇਵਾ ਕਰਨੀ ਆ ਤੇ ਜੋ ਪਹਿਲਾਂ ਹੀ ਬਹੁਤ ਜ਼ਿਆਦਾ ਗਿਣਤੀ ਵਿੱਚ ਹੈ ਬਹੁਤ ਤਦਾਦ ਵਿੱਚ ਹੈ ਤੇ ਉਹੀ ਆਪਾਂ ਦੁਬਾਰਾ ਦੁਬਾਰਾ ਕਰੀ ਜਾਈਏ ਜਿਵੇਂ ਵੇਖੋ ਕਿਸੇ ਦੀ ਤਮੰਨਾ ਹੋਵੇ ਵੀ ਮੈਂ ਚੌਰ ਸਾਹਿਬੇ ਭੇਟਾ ਕਰਨਾ ਹੈ ਉਹ ਪਹਿਲਾਂ ਪੁੱਛ ਲਏ ਪ੍ਰਬੰਧਕ ਕਮੇਟੀ ਤੋਂ ਗ੍ਰੰਥੀ ਵੀਰ ਨੂੰ ਆ ਕੇ ਵੀ ਇੱਥੇ ਆਪਣੇ ਗੁਰਦੁਆਰਾ ਸਾਹਿਬ ਵਿੱਚ ਕਿੰਨੇ ਕ ਚੌਰ ਸਾਹਿਬ ਨੇ ਜੇ ਪਹਿਲਾਂ ਹੀ ਗਿਣਤੀ ਹੈ ਤੇ ਆਪਾਂ ਕੋਈ ਹੋਰ ਪੁੱਛ ਲਈ ਵੀ ਹੋਰ ਕੀ ਚਾਹੀਦਾ ਹੈ ਹੋਰ ਕਿਸ ਚੀਜ਼ ਦੀ ਲੋੜ ਹੈ ਉਹਦੇ ਲਈ ਦਸਵੰਦ ਵਰਤੀ ਏ ਔਰ ਮਾਲਾ ਸਾਹਿਬ ਪੁੱਛ ਲਿਆ ਕਰੀਏ ਵੀ ਕਿੰਨੇ ਨੇ ਤੇ ਜੇ ਬਹੁਤ ਜ਼ਿਆਦਾ ਨਹੀਂ ਫਿਰ ਹੋਰ ਪੁੱਛੀ ਵੀ ਕਿਸ ਚੀਜ਼ ਦੀ ਲੋੜ ਹੈ ਉਹ ਚੀਜ਼ ਲਿਆ ਕੇ ਦੇਦੀ ਏ ਅਕਲ ਦੇ ਨਾਲ ਸੇਵਾ ਕਰਨੀ ਆ ਸਤਗੁਰੂ ਜੀ ਕਿਰਪਾ ਕਰਨ ਭਾਈ ਆਦਮ ਜੀ ਵੇਖ ਰਹੇ ਨੇ ਵੀ ਇਸ ਚੀਜ਼ ਦੀ ਜ਼ਰੂਰਤ ਹੈ ਤੇ ਸੇਵਾ ਕਰਨ ਦੇ ਲਈ ਘਰ ਦੇ ਦਰਵਾਜ਼ੀਆਂ ਦੀ ਵੀ ਪਰਵਾਹ ਨਹੀਂ ਕੀਤੀ ਸੇਵਾ ਕਮਾਉਣੀ ਹੈ ਤੇ ਸਤਿਗੁਰੂ ਜੀ ਨੇ ਪੁੱਛਿਆ ਸੰਗਤਾਂ ਨੇ ਦੱਸਿਆ ਵੀ ਤੇ ਭਾਈ ਆਦਮ ਜੀ ਨੇ ਸੇਵਾ ਕੀਤੀ ਆ ਇਤਿਹਾਸ ਕਰ ਦੱਸਦੇ ਨੇ ਸਤਿਗੁਰੂ ਜੀ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਨਾ ਭਾਈ ਆਦਮ ਜੀ ਨੂੰ ਤਿੰਨ ਵਾਰੀ ਦੀਵਾਨ ਵਿੱਚ ਬੁਲਾਇਆ ਤਿੰਨੋ ਵਾਰੀ ਪੁੱਛਿਆ ਕੋਤ ਕੋਈ ਲੋਚਾ ਹੋਵੇ ਕੋਈ ਇੱਛਾ ਹੋਵੇ ਦੱਸ ਜਦੋਂ ਆਪਾਂ ਨਿੱਕੇ ਹੁੰਦੇ ਨਾ ਕਈ ਵਾਰ ਅਸੀਂ ਵੀ ਸਾਖੀ ਸੁਣਦੇ ਹੁੰਦੇ ਸੀ ਤੇ ਉਦੋਂ ਅਕਸਰ ਕਹਿ ਦਿੱਤਾ ਜਾਂਦਾ ਸੀ ਵੀ ਭਾਈ ਆਦਮ ਜੀ ਨੂੰ ਗੁਰੂ ਜੀ ਨੇ ਪੁੱਛਿਆ ਸੀ ਤੇ ਭਾਈ ਆਦਮ ਜੀ ਨੂੰ ਸੰਗ ਆ ਗਈ ਸੀ ਸੰਗ ਨਹੀਂ ਸੀ ਆਈ ਅਸਲ ਵਿੱਚ ਉਹਨਾਂ ਦੀ ਅਵਸਥਾ ਹੀ ਇੰਨੀ ਉੱਚੀ ਹੋ ਗਈ ਸੀ ਦਾਤਾ ਜੀ ਕਹਿੰਦੇ ਨੇ ਮੰਗ ਕੀ ਮੰਗਣ ਭਾਈ ਆਦਮ ਜੀ ਕਹਿੰਦੇ ਚਾਹੀਦਾ ਹੀ ਕੁਛ ਨਹੀਂ بس ਚਰਨਾ ਕਮਲਾਂ ਦਾ ਪਿਆਰ ਹੀ ਚਾਹੀਦਾ ਜੋੜ ਕੇ ਰੱਖੋ ਗੁਰੂ ਜੀ ਫਿਰ ਕਹਿੰਦੇ ਨੇ ਕੋਈ ਤੇ ਇੱਛਾ ਹੋਏਗੀ ਨਾ ਵੇਖੋ ਜਦੋਂ ਆਏ ਸੀ ਇੱਛਾ ਲੈ ਕੇ ਆਏ ਸੀ ਹੁਣ ਗੁਰੂ ਜੀ ਕਹਿੰਦੇ ਨੇ ਦੱਸ ਮੰਗ ਕੀ ਮੰਗਦੇ ਭਾਈ ਆਦਮ ਜੀ ਸੇਵਾ ਕਰਕੇ ਇੰਨਾ ਕਨੇਹਾਲ ਹੋ ਗਏ ਕਿੰਦੀ ਮੰਗ ਹੀ ਕੋਈ ਨਹੀਂ ਵੇਖੋ ਇਹ ਨਿੱਕੇ ਗੁਰੂ ਜੀ ਦਿੰਦੇ ਨਹੀਂ ਗੁਰੂ ਜੀ ਦਿੰਦੇ ਨੇ ਤੂੰ ਆਣ ਮੰਗਿਆ ਦਾਨ ਦੇਵਦਾ ਸਭਨਾ ਹਾ ਜੀਆ ਦਿੰਦੇ ਨੇ ਗੁਰੂ ਜੀ ਸਤਗੁਰੂ ਜੀ ਕਹਿਣ ਲੱਗੇ ਬਾਰ ਬਾਰ ਕਹਿਣ ਤੇ ਵੀ ਜਦੋਂ ਨਾਂ ਦੱਸਿਆ ਨਾ ਗੁਰੂ ਜੀ ਤਾਂ ਅੰਤਰਜਾਮੀ ਨੇ ਸਤਗੁਰੂ ਜੀ ਕਹਿਣ ਲੱਗੇ ਭਾਈ ਆਦਮ ਜੀ ਤੁਹਾਡੇ ਘਰ ਪੁੱਤ ਦਾ ਜਨਮ ਹੋਏਗਾ ਤੇ ਨਾਮ ਭਾਈ ਭਗਤੂ ਰੱਖਿਓ ਬੜੇ ਪ੍ਰੀਮ ਵਾਲਾ ਹੋਏਗਾ ਗੁਰੂ ਜੀ ਦਿੰਦੇ ਨੇ ਇਤਿਹਾਸ ਦੱਸਦਾ ਹੈ ਭਾਈ ਆਦਮ ਜੀ ਦੇ ਘਰ ਵਿੱਚ ਸਮਾ ਪਾ ਕੇ ਭਾਈ ਭਗਤੂ ਜੀ ਦਾ ਜਨਮ ਹੋਇਆ ਹੈ ਪਰਵਾਨ ਹੋਈ ਸੇਵਾ ਹਾਲਾਂਕਿ ਮੁੱਖ ਤੋਂ ਕੁਝ ਮੰਗਿਆ ਵੀ ਨਹੀਂ ਜਦੋਂ ਅਵਸਥਾ ਉੱਚੀ ਹੋਗੀ ਫਿਰ ਵੀ ਸਤਿਗੁਰੂ ਜੀ ਨੇ ਦਾਨ ਦਿੱਤਾ ਕਿਉਂਕਿ ਦਤਾਰ ਕੋਲ ਆਏ ਨਹੀਂ ਜਿਸ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਉੱਥੇ ਪਹੁੰਚੇ ਨਹੀਂ ਆਪਾਂ ਕਈ ਵਾਰ ਸੇਵਾ ਤੇ ਕਰਦੇ ਆ ਪਰ ਨਾਲ-ਨਾਲ ਨਾ ਉਸ ਕੀਤੀ ਸੇਵਾ ਨੂੰ ਢਾ ਵੀ ਆਪ ਹੀ ਲਾ ਦਿੰਨੇ ਆ ਆਪੀ ਜਦੋਂ ਕੋਈ ਸੇਵਾ ਕਰਦੇ ਨੇ ਜਦੋਂ ਅੰਦਰ ਹੰਕਾਰ ਆਉਂਦਾ ਹੈ ਹੰਕਾਰ ਦੇ ਨਾਲ ਉਹ ਗੱਲ ਹੋ ਜਾਂਦੀ ਹੈ ਜਿਵੇਂ ਕੱਚੀ ਕੰਧ ਨੂੰ ਜਾਂ ਜਿਹੜੀਆਂ ਰੇਤ ਦੀਆਂ ਕੰਧਾਂ ਹੁੰਦੀਆਂ ਉਹਨਾਂ ਨੂੰ ਪਾਣੀ ਹੀ ਬਹਾ ਕੇ ਲੈ ਜਾਂਦਾ ਹੈ ਇਸੇ ਤਰ੍ਹਾਂ ਸਾਡੀ ਕੀਤੀ ਸੇਵਾ ਨੂੰ ਕਈ ਵਾਰ ਸਾਡਾ ਹੰਕਾਰ ਹੀ ਬਹਾ ਕੇ ਲੈ ਜਾਂਦਾ ਹੈ ਜੇ ਤੁਸੀਂ ਕਹਿੰਦੇ ਸਾਨੂੰ ਤੇ ਦਾਤ ਮਿਲੀ ਨਹੀਂ ਸਾਡੀ ਤੇ ਅਰਦਾਸ ਪ੍ਰਵਾਨ ਨਹੀਂ ਹੋਈ ਭਾਵਨਾ ਵੀ ਰੱਖੀਏ ਭਰੋਸਾ ਵੀ ਰੱਖੀਏ ਤਿਆਈਏ ਦਤਾਰ ਦੇ ਕੋਲ দান ਮਿਲਦੇ ਇਥੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ ਦਾਤਾ ਹੈ ਨਾ ਦਤਾਰ ਹੈ ਯਕੀਨ ਹੋਣਾ ਚਾਹੀਦਾ ਤੇ ਸੇਵਾ ਚ ਸਮਰਪਿਤ ਹੋ ਜਾਈਏ ਸਤਗੁਰੂ ਦੀ ਸੇਵਾ ਕਰਨੀ ਹੈ ਬਚਨ ਨੂੰ ਕਮਾਉਣਾ ਸ਼ਬਦਾਂ ਦੀ ਵਿਚਾਰ ਕਰਨੀ ਬਹੁਤ ਵੱਡੀ ਸੇਵਾ ਹੈ ਭਾਈ ਆਦਮ ਜੀ ਨੇ ਬਚਨ ਕਮਾਏ ਨੇ ਜੇ ਗੁਰੂ ਬਾਬਾ ਜੀ ਨੇ ਕਿਹਾ ਹੈ ਨਾ ਕਿ ਸੰਗਤ ਵਿੱਚ ਰੱਬ ਵਸਦਾ ਉਨ ਰੱਬ ਵੇਖੇ ਸੰਗਤ ਵਿੱਚੋਂ ਤਾਂ ਹੀ ਸੰਗਤ ਦੀ ਸੇਵਾ ਕੀਤੀ ਤੇ ਪ੍ਰਬਾਨ ਹੋ ਗਏ ਤੇ ਅਸੀਂ ਵੀ ਜੋ ਬਾਣੀ ਪੜ੍ਹਦੇ ਆ ਉਹਨੂੰ ਕਮਾਉਣਾ ਸ਼ੁਰੂ ਕਰੀਏ ਤੇ ਜਿਹੜੇ ਕਮਾਉਂਦੇ ਆ ਨਾ ਫਿਰ ਉਹ ਸੰਗਤ ਵਿੱਚੋਂ ਵੀ ਰੱਬ ਵੇਖਦੇ ਨੇ ਕਿਉਂਕਿ ਗੁਰੂ ਜੀ ਦੇ ਬਚਨਾਂ ਨੂੰ ਸਮਝ ਲੈਂਦੇ ਨੇ ਵਿੱਚ ਸੰਗਤ ਹਰ ਪ੍ਰਭ ਵਸਹਿ ਜਿਉ ਫਿਰ ਨਾਲ ਨਾਲ ਉਹ ਖਲਕਤ ਵਿੱਚੋਂ ਵੀ ਖਾਲਕ ਨੂੰ ਵੇਖਦੇ ਨੇ ਕਿਉਂਕਿ ਗੁਰੂ ਜੀ ਦੇ ਮਬਾਰਕ ਬਚਨ ਨੇ ਸਭ ਮਹਜੋਤ ਜੋਤ ਹੈ ਸੋਏ ਸਾਰੇ ਸੰਸਾਰ ਵਿੱਚੋਂ ਮਾਲਕ ਵਰਤ ਰਿਹਾ ਹੈ ਜਿਹੜਾ ਖਾਲਕ ਹੈ ਨਾ ਉਹ ਖਲਕਤ ਵਿੱਚ ਵਰਤ ਰਿਹਾ ਹੈ ਥਰੂ ਖਲਕਤ ਉਹਨਾਂ ਨੂੰ ਕੋਈ ਵੀ ਸੇਵਾ ਮਿਲ ਜੇ ਕੋਈ ਵੀ ਅਹੁਦਾ ਪ੍ਰਾਪਤ ਹੋ ਜੇ ਹਰੇਕ ਅਹੁਦੇ ਤੇ ਬੈਠ ਕੇ ਹਰੇਕ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਉਹ ਸੰਸਾਰ ਦੀ ਵੀ ਸੇਵਾ ਕਰਦੇ ਨੇ ਜਿੱਥੇ ਸੰਗਤ ਦੀ ਸੇਵਾ ਕਰਦੇ ਨੂੰ ਸੰਸਾਰ ਦੀ ਸੇਵਾ ਵੀ ਕਰਦੇ ਨੇ ਜਿਹੜੇ ਗੁਰੂ ਜੀ ਨਾਲ ਜੁੜ ਜਾਂਦੇ ਇੱਥੇ ਵੀ ਮੈਂ ਸਾਖੀ ਕਹਿ ਜਾਮਾਂ ਸੰਸਾਰ ਦੀ ਸੇਵਾ ਕਿਵੇਂ ਹੁੰਦੀ ਆ ਇਹ ਤੇ ਆਪਾਂ ਸੰਗਤ ਦੀ ਸੇਵਾ ਸਮਝੀ ਆ ਨਾ ਸੰਗਤ ਦੀ ਸੇਵਾ ਨੂੰ ਬੜਾ ਫਲ ਲੱਗਦਾ ਹੈ ਗੁਰੂ ਜੀ ਦੇ ਬਚਨ ਕਮਾਉਂਨੇ ਆ ਬੜੀਆਂ ਬਖਸ਼ਾ ਹੁੰਦੀਆਂ ਨੇ ਭਾਈ ਆਦਮ ਜੀ ਇਹਨਾਂ ਦੇ ਪਰਿਵਾਰ ਵਿੱਚੋਂ ਹੀ ਅੱਗੇ ਜਾ ਕੇ ਬੀਬੀ ਦੇਸਾਂ ਹੁੰਦੀ ਆ ਇਨ ਇਤਿਹਾਸ ਯਾਦ ਕਰਦਾ ਹੈ ਤੇ ਜਿਹੜੇ ਗੁਰੂ ਦੇ ਬਚਨ ਕਮਾ ਕੇ ਸੇਵਾ 'ਚ ਲੱਗਦੇ ਨੇ ਉਹਨਾਂ ਨੂੰ ਸੰਸਾਰ ਯਾਦ ਕਰਦਾ ਹੈ ਕਿਵੇਂ ਉਹ ਗੁਰੂ ਦੇ ਬਚਨ ਕਮਾਉਂਦੇ ਨੇ ਜਦੋਂ ਇਤਿਹਾਸ ਦੇ ਪੰਨੇ ਖੋਲਦੇ ਆ ਨਾ ਜ਼ਿਕਰ ਮਿਲਦਾ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਵੇਖੋ ਗੱਲ ਚੱਲੀ ਹੈ ਸੇਵਾ ਦੀ ਭਾਵੇਂ ਉਹਨਾਂ ਕੋਲੇ ਕੋਈ ਵੀ ਅਹੁਦਾ ਆ ਜਾਏ ਕਿਸੇ ਵੀ ਪਦਵੀ ਤੇ ਚਲੇ ਜਾਣ ਉਹ ਸਾਰਿਆਂ ਵਿੱਚੋਂ ਇੱਕ ਪਰਮੇਸ਼ਰ ਨੂੰ ਵੇਖਦੇ ਨੇ ਖਲਕਤ ਵਿੱਚੋਂ ਖਾਲਕ ਨੂੰ ਵੇਖਦੇ ਨੇ ਹੁਣ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕੀ ਹਿੰਦੂ ਬੀਰ ਕੀ ਮੁਸਲਮਾਨ ਕੀ ਅੰਗਰੇਜ਼ ਸਾਰੇ ਯਾਦ ਕਰਦੇ ਨੇ ਕਿਉਂ ਕਿਉਂਕਿ ਉਹਨਾਂ ਨੇ ਸਤਗੁਰੂ ਜੀ ਦੇ ਬਚਨਾਂ ਨੂੰ ਕਬੂਲ ਕੀਤਾ ਵੀ ਸਾਰਿਆਂ ਵਿੱਚ ਇੱਕ ਮਾਲਕ ਹੈ ਆਪਣੀ ਪਰਜਾ ਵਿੱਚੋਂ ਰੱਬ ਵੇਖਿਆ ਜੇ ਪਰਮੇਸ਼ਰ ਨੇ ਰਾਜ ਭਾਗ ਬਖਸ਼ਿਸ਼ ਕੀਤਾ ਨਾ ਉਹ ਰਾਜ ਗੱਦੀ ਤੇ ਬੈਠ ਕੇ ਹੰਕਾਰੀ ਨਹੀਂ ਹੋਏ ਆਪਣੀ ਪਰਜਾ ਵਿੱਚੋਂ ਰੱਬ ਵੇਖਦੇ ਰਹੇ ਇਤਿਹਾਸ ਕਹਿੰਦਾ ਉਹਨਾਂ ਦੇ ਰਾਜ ਵਿੱਚ ਕੋਈ ਵੀ ਦੰਗਾ ਨਹੀਂ ਹੋਇਆ ਨਾ ਹੀ ਹਿੰਦੂਆਂ ਨਾਲ ਧੱਕਾ ਹੋਇਆ ਨਾ ਮੁਸਲਮਾਨ ਵੀਰਾਂ ਨਾਲ ਧੱਕਾ ਹੋਇਆ ਉਹਨਾਂ ਦੇ ਰਾਜ ਵਿੱਚ ਕੋਈ ਜੇਲ ਨਹੀਂ ਸੀ ਕਿਸੇ ਨੂੰ ਫਾਂਸੀ ਨਹੀਂ ਹੋਈ ਨਹੀਂ ਤੇ ਆਪਾਂ ਇਤਿਹਾਸ ਦੇ ਪੰਨੇ ਪੜ੍ਹੀਏ ਜਿੰਨੇ ਵੀ ਹੁਕਮਰਾਨ ਹੋਏ ਨੇ ਜਦੋਂ ਮੁਗਲਾਂ ਦਾ ਰਾਜ ਆਇਆ ਉਹਨਾਂ ਮੰਦਰ ਢਾ ਦਿੱਤੇ ਹੁਣ ਜਦੋਂ ਉਹਨਾਂ ਦਾ ਰਾਜ ਹੈ ਉਹ ਮਸਜਿਦਾਂ ਢਾ ਰਹੇ ਨੇ ਇੱਕ ਰਾਜ ਹੈ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਨ੍ਹਾਂ ਦੇ ਰਾਜ ਵਿੱਚ ਨਾ ਮੰਦਰਾਂ ਦੀ ਇੱਕ ਇੱਟ ਹਲਾਈ ਗਈ ਨਾ ਮਸਜਿਦਾਂ ਦੀ ਪਸ਼ਾਵਰ ਵਿੱਚ ਗਏ ਜਾ ਕੇ ਆਪਣੇ ਸਿਪਾਈਆਂ ਨੂੰ ਪਹਿਲੀ ਗੱਲ ਇਹੀ ਕਹੀ ਵੀ ਮਸਜਿਦ ਦੀ ਕੋਈ ਏਟ ਨਹੀਂ ਹਿਲਣੀ ਚਾਹੀਦੀ ਆਪਣੀ ਪਰਜਾ ਵਿੱਚੋਂ ਰੱਬ ਨੂੰ ਵੇਖਿਆ ਤੇ ਪਰਜਾ ਨੂੰ ਵੀ ਪਤਾ ਸੀ ਵੀ ਸਾਡਾ ਮਹਾਰਾਜਾ ਕਿੱਦਾਂ ਦਾ ਹੈ ਇਤਿਹਾਸ ਵਿੱਚ ਇੱਕ ਗਾਥਾ ਮਿਲਦੀ ਆ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਨਾ ਲਾਹੌਰ ਦੀ ਗਲੀ ਵਿੱਚੋਂ ਜਾ ਰਹੇ ਸੀ ਕਿਸੇ ਗਲੀ ਵਿੱਚੋਂ ਲੰਘ ਰਹੇ ਸੀ ਕਿਉਂਕਿ ਆਪਾਂ ਆਮੀ ਪੜਦੇ ਆਂ ਵੀ ਉਹ ਆਮ ਨਾ ਲਿਬਾਸ ਪਾ ਕੇ ਆਪਣੀ ਪਰਜਾ ਦਾ ਹਾਲ ਵੇਖਣ ਵਾਸਤੇ ਚਲੀ ਜਾਇਆ ਕਰਦੇ ਸੀ ਹੁਣ ਜਦੋਂ ਉਹ ਜਾ ਰਹੇ ਨੇ ਲਾਹੌਰ ਦੀਆਂ ਗਲੀਆਂ ਵਿੱਚੋਂ ਇੱਕ ਬੁੱਢੜੀ ਮਾਈ ਆਈ ਬਜ਼ੁਰਗ ਮਾਤਾ ਆ ਕੇ ਆਪਣਾ ਤਵਾ ਜਿਹਦੇ ਉੱਤੇ ਆਪਾਂ ਪ੍ਰਸ਼ਾਦਾ ਪਾਣੀ ਬਣਾਉਨੇ ਆ ਪ੍ਰਸ਼ਾਦੇ ਪਕਾਉਨੇ ਆ ਉਹਨੂੰ ਕਾਲਖ ਵੀ ਲੱਗੀ ਹੁੰਦੀ ਅੱਗ ਦੇ ਨਾਲ ਆ ਉਹ ਤਵਾਲੀ ਆਕੇ ਨਾ ਮਹਾਰਾਜਾ ਜੀ ਦੇ ਚਰਨਾਂ ਨਾਲ ਘਸਾਉਣ ਲੱਗੀ ਸ਼ੇਰੇ ਪੰਜਾਬ ਦੇ ਚਰਨਾਂ ਦੇ ਨਾਲ। ਕੋਲ ਖੜੇ ਸਿਪਾਹੀ ਕਹਿੰਦੇ ਨੇ ਮਾਈਏ ਕੀ ਕਰਦੀ ਏ? ਤੂੰ ਤਾਂ ਮਹਾਰਾਜਾ ਜੀ ਦੇ ਚਰਨੀ ਕਾਲੇ ਕਰ ਦਿੱਤੇ। ਤੇ ਅੱਗੋ ਬੁੱਢੜੀ ਮਾਈ ਕਹਿਣ ਲੱਗੀ ਮੈਂ ਬਹੁਤ ਗਰੀਬ ਆ। ਤੇ ਮੈਂ ਸੁਣਿਆ ਵੀ ਸਾਡਾ ਜਿਹੜਾ ਰਾਜਾ ਹੀ ਨਾ ਇਹ 파ਰਸ ਹੈ। ਜਿਹੜਾ ਇਹਨੂੰ ਛੂਹ ਜਾਂਦਾ ਏ ਉਹ سونے ਦਾ ਹੋ ਜਾਂਦਾ ਹੈ ਤੇ ਮੇਰੀ ਗਰੀਬਣੀ ਕੋਲ ਆ ਇੱਕ ਤਵਈ ਸੀ ਮੈਂ ਇਹਨੂੰ ਲੈ ਕੇ ਆਈ ਆ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਚਰਨਾਂ ਨਾਲੀ ਨੂੰ ਸ਼ਹਾ ਦੇਮ ਖੌਰੀ ਮੇਰਾ ਤਵਾ ਵੀ سونے ਦਾ ਬਣ ਜਾਏ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਗੱਲ ਸੁਣੀ ਇਹ ਨਹੀਂ ਪੁੱਛਿਆ ਵੀ ਇਹ Hindu ਏ Musalman ਏ ਇਹ Sikh ਏ ਬਸ ਇਹ ਵੇਖਿਆ ਇਹ ਲੋੜਵੰਦ ਹੈ ਉਸੇ ਸਮੇਂ ਕਹਿਣ ਲੱਗੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਢੰਡਾਰਿਆਂ ਵਿੱਚੋਂ ਇਸ ਮਾਈ ਨੂੰ ਇਹਦੇ ਤਵੇ ਦੇ ਬਰਾਬਰ ਸੋਨੇ ਦੀਆਂ ਮੋਹਰਾਂ ਤੋਲ ਕੇ ਦੇ ਦਿਓ ਆਪ ਕੱਲਾ ਬਿਆਨ ਨਹੀਂ ਦਿੱਤਾ ਉਹ ਮੋਹਰਾਂ ਦਿੱਤੀਆਂ ਵੀ ਗਈਆਂ ਐਵੇਂ ਥੋੜਾ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਇੱਕ ਮੁਸਲਮਾਨ ਕਵੀ ਸ਼ਾਹ ਮੁਹੰਮਦ ਵੀ ਕੀਰਨੇ ਪਾਰੇ ਹੈ ਕਿਉਂਕਿ ਉਹਨਾਂ ਨੇ ਖਲਕਤ ਵਿੱਚੋਂ ਖਾਲਕ ਨੂੰ ਵੇਖਿਆ ਹੈ ਇਹ ਹੀ ਗੱਲ ਗੁਰੂ ਪਿਤਾ ਜੀ ਧੰਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ ਪਤ ਸੇਵਾ ਵਿੱਚ ਲੱਗ ਜਾ ਤੇ ਜੋ ਦੁਨੀਆ ਹੈ ਨਾ ਦੁਨੀਆ ਵਿੱਚ ਰੱਬ ਵਸ ਸਕਦਾ ਤੇ ਦੁਨੀਆ ਵਿੱਚ ਵਿਚਰਦਾ ਭਲੇ ਦੇ ਕੰਮ ਕਰ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾ ਬੈਸਣ ਪਾਈਏ ਕਹ ਨਾਨਕ ਬਾਹ ਲੜਾਈਏ ਫਿਰ ਸੁਰਖਰੂ ਅੱਕੇ ਜਾਏਗਾ ਜਿੰਨੇ ਜੋਗੇ ਵੀ ਆਪਾਂ ਆਪੋ ਆਪਣੇ ਪਿੰਡਾਂ ਤੋਂ ਹੀ ਸ਼ੁਰੂਆਤ ਕਰ ਲਈਏ ਜਿੰਨੇ ਜੋਗੇ ਆ ਆਪਣੇ ਪਰਿਵਾਰਾਂ ਤੋਂ ਸ਼ੁਰੂਆਤ ਕਰੀਏ ਸੇਵਾ ਚ ਲੱਗ ਜਾਈਏ ਸੇਵਾ ਕਿਸੇ ਵੀ ਤਰੀਕੇ ਨਾਲ ਹੋ ਸਕਦੀ ਆ ਜਦੋਂ ਬਾਣੀ ਪੜਾਂਗੇ ਨਾ ਗੁਰੂ ਜੀ ਨੇ ਬੜੇ ਤਰੀਕੇ ਦੱਸੇ ਨੇ ਸੇਵਾ ਕਰਨ ਦੇ ਬੱਚਿਆਂ ਨੂੰ ਚੰਗੀ ਪਰਵ੍ਰਿਸ਼ ਦੇਣੀ ਵੀ ਸੇਵਾ ਹੈ ਪਰਿਵਾਰ ਤੋਂ ਸ਼ੁਰੂ ਕਰੀਏ ਮਾਪਿਆਂ ਨੂੰ ਸੰਭਾਲਣਾ ਸੇਵਾ ਕਰਨੀ ਇਹ ਵੀ ਸੇਵਾ ਵਿੱਚ ਹੀ ਆਉਂਦਾ ਹੈ ਨਾ ਸੋ ਆਪਾਂ ਗੁਰਬਾਣੀ ਨੂੰ ਵਿਚਾਰ ਕੇ ਸਮਝ ਕੇ ਜਿੰਨੇ ਜੋਗੇ ਆ ਆਪੂ ਆਪਣੇ ਮੋਰਚੇ ਸਾਹਮ ਲਈਏ ਪਿੰਡਾਂ ਤੋਂ ਪਰਿਵਾਰਾਂ ਤੋਂ ਸ਼ੁਰੂਆਤ ਕਰ ਲਈਏ